ਆਸਾੜ ਤਪੰਦਾ ਤਿਸ ਲਗੈ, ਹਰਿ ਨਾਹ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਣਸ ਸੰਧੀ ਆਸ। ਆਸਾੜ ਤਪੰਦਾ ਤਿਸ ਲਗੈ, ਹਰਿ ਨਾਹ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਣਸ ਸੰਧੀ ਆਸ। ਦੁਈਐ ਭਾਇ ਵਿਗੁਚੀਐ, ਗਲ ਪਈਅਸ ਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ, ਮਥੈ ਜੋ ਲਿਖਿਆਸ। ਰੈਣ ਵਿਹਾਣੀ ਪਛੁਤਾਣੀ, ਉਠ ਚੱਲੀ ਗਈ ਨਿਰਾਸ। ਜਿਨ ਕਉ ਸਾਧੂ ਭੇਟੀਐ, ਸੋ ਦਰਗਹ ਹੋਇ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰਿ ਚਰਨ ਨਿਵਾਸ। ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰਿ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾੜ ਮਹੀਨਾ ਆਰੰਭ ਹੋਇਆ ਹੈ। ਗੁਰੂ ਸਾਹਿਬ ਜੀ ਨੇ ਜੋ ਸਾਨੂੰ ਇਸ ਮੁਬਾਰਕ ਸ਼ਬਦ ਵਿੱਚ ਉਪਦੇਸ਼ ਬਖਸ਼ਿਸ਼ ਕੀਤਾ ਹੈ, ਇੱਕ ਅਸੀਂ ਧਿਆਨ ਦੇਣਾ ਹੈ ਵੀ ਇਹ ਬਾਹਰ ਦੇ ਮੌਸਮ ਦੇ ਸੰਬੰਧਿਤ ਨਹੀਂ ਹੈ, ਇਹ ਅੰਦਰ ਦੇ ਮੌਸਮ ਦੇ ਸੰਬੰਧਿਤ ਹੈ। ਕਿਉਂਕਿ ਸਾਰੀ ਦੁਨੀਆ ਦੇ ਵਿੱਚ ਬਾਹਰ ਦਾ ਮੌਸਮ ਬਰਾਬਰ ਨਹੀਂ ਰਹਿੰਦਾ। ਕਿਤੇ ਤਾਪਮਾਨ ਜ਼ਿਆਦਾ ਹੁੰਦਾ ਹੈ ਤੇ ਕਿਤੇ ਤਾਪਮਾਨ ਘੱਟ ਹੁੰਦਾ ਹੈ।
ਇੰਡੀਆ ਵਿੱਚ, ਭਾਰਤ ਵਿੱਚ ਤਪਸ਼ ਬਹੁਤ ਜ਼ਿਆਦਾ ਹੈ ਇਹਨਾਂ ਦਿਨਾਂ ਦੇ ਵਿੱਚ। ਇੱਥੇ ਥੋੜ੍ਹੀ ਘੱਟ ਹੈ ਤੇ ਕਈ ਮੁਲਕ ਇਹੋ ਜਿਹੇ ਵੀ ਨੇ ਜਿੱਥੇ ਇਸ ਤੋਂ ਵੀ ਘੱਟ ਤਪਸ਼ ਹੈ, ਥੋੜ੍ਹਾ ਠੰਡਾ ਉੱਥੇ ਮੌਸਮ ਹੈ, ਇਲਾਕਾ ਹੈ। ਇਸ ਲਈ ਬੇਨਤੀ ਬੜੇ ਧਿਆਨ ਨਾਲ ਸੁਣਿਓ, ਮੌਸਮ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਬਾਹਰ ਦਾ ਮੌਸਮ ਤੇ ਇੱਕ ਅੰਦਰ ਦਾ ਮੌਸਮ। ਬਾਣੀ ਸਾਡੇ ਅੰਦਰ ਦੇ ਮੌਸਮ ਨੂੰ ਕਿਵੇਂ ਰੱਖਣਾ ਹੈ, ਇਸ ਬਾਬਤ ਸਾਨੂੰ ਦੱਸਦੀ ਹੈ। ਮੈਂ ਅਕਸਰ ਬੇਨਤੀ ਕਰਦਾ ਹੁੰਦਾ, ਜਦੋਂ ਅਸੀਂ ਛੋਟੀਆਂ ਜਮਾਤਾਂ ਵਿੱਚ ਪੜ੍ਹਦੇ ਸੀ, ਮੰਨ ਲਓ ਕਿਸੇ ਬੱਚੇ ਨੇ ਅਧਿਆਪਕ ਕੋਲੋਂ ਛੁੱਟੀ ਲੈਣੀ ਹੋਵੇ, 3 ਪੀਰੀਅਡ ਲਾ ਕੇ ਜਾਂ ਅੱਧੀ ਛੁੱਟੀ ਵੀ ਮੈਂ ਘਰ ਜਾਣਾ ਹੈ, ਜਾਂ ਐਪਲੀਕੇਸ਼ਨ ਦੇਣੀ ਹੋਵੇ ਵੀ ਮੈਂ ਕੱਲ੍ਹ ਨੂੰ ਨਹੀਂ ਆਉਣਾ, ਕੋਈ ਇਹੋ ਜਿਹੀ ਗੱਲ ਕਰਨੀ ਹੋਵੇ, ਤੇ ਉਹ ਪਹਿਲਾਂ ਮੌਸਮ ਦੇਖਦਾ ਸੀ ਉਸ ਟੀਚਰ ਦਾ ਵੀ ਮਾਹੌਲ ਕੀ ਹੈ, ਸਾਡੇ ਮੈਡਮ ਦਾ, ਸਾਡੇ ਟੀਚਰ ਦਾ ਮੂਡ ਕਿਹੋ ਜਿਹਾ ਹੈ। ਜੇ ਮੌਸਮ ਗਰਮ ਹੈ, ਮੈਡਮ ਤਪੀ ਹੋਈ ਬੈਠੀ ਹੈ, ਫਿਰ ਤੇ ਉਹ ਛੁੱਟੀ ਦੀ ਗੱਲ ਨਹੀਂ ਕਰਦਾ ਸੀ। ਜੇ ਮੈਡਮ ਅਧਿਆਪਕ ਥੋੜ੍ਹੇ ਖੁਸ਼ ਮਿਜਾਜ ਨੇ, ਗੁੱਸੇ ਵਿੱਚ ਨਹੀਂ ਹਨ, ਨੋਰਮਲ ਹਨ ਜਾਂ ਖੁਸ਼ ਹਨ, ਉਦੋਂ ਬੱਚਾ ਖੁੱਲ੍ਹ ਕੇ ਗੱਲ ਕਰ ਲੈਂਦਾ ਸੀ ਛੁੱਟੀ ਦੀ ਗੱਲ, ਉਹਨੂੰ ਪਤਾ ਸੀ ਵੀ ਹੁਣ ਠੀਕ ਹੈ। ਬਿਲਕੁਲ ਇਸੇ ਤਰ੍ਹਾਂ ਸਾਡਾ ਵੀ ਕਦੇ ਮੌਸਮ ਗਰਮ ਹੁੰਦਾ ਹੈ, ਕਦੇ ਠੰਡਾ ਹੁੰਦਾ ਹੈ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਵੀ ਅਸਾੜ ਦਾ ਮਹੀਨਾ ਸਭ ਲਈ ਚੜ੍ਹਿਆ ਹੈ। ਇਸ ਸ਼ਬਦ ਵਿੱਚ ਦੋ ਚੀਜ਼ਾਂ ਨੋਟ ਕਰਿਓ ਤੁਸੀਂ, ਜਿਹੜੀ ਇਸ ਮੁਬਾਰਕ ਸ਼ਬਦ ਵਿੱਚ ਸਤਿਗੁਰੂ ਜੀ ਨੇ ਸਾਨੂੰ ਪਹਿਲੀ ਪੰਕਤੀ ਬਖਸ਼ਿਸ਼ ਕੀਤੀ ਹੈ। ਮਹਾਰਾਜ ਕਹਿੰਦੇ ਆਸਾੜ ਤਪੰਦਾ ਤਿਸ ਲੱਗੈ, ਮਤਲਬ ਕਿ ਹਰ ਇੱਕ ਨੂੰ ਨਹੀਂ ਲੱਗਦਾ। ਇੱਕ ਗੁਰੂ ਸਾਹਿਬ ਜੀ ਨੇ ਵਿਚਾਰ ਲਿਖ ਦਿੱਤੀ ਵੀ ਉਹਨੂੰ ਲੱਗਦਾ ਹੈ, ਇਹਦਾ ਮਤਲਬ ਸਾਰਿਆਂ ਨੂੰ ਨਹੀਂ ਲੱਗਦਾ। ਸਿਰਫ ਇੱਥੇ ਬਾਹਰ ਦੇ ਤਪਸ਼ ਦੀ ਗੱਲ ਨਹੀਂ ਚੱਲ ਰਹੀ, ਬੇਨਤੀ ਨੂੰ ਧਿਆਨ ਨਾਲ ਸੁਣਿਓ। ਗੁਰੂ ਸਾਹਿਬ ਕਹਿੰਦੇ ਲੱਗਦਾ ਕਿਹਨੂੰ ਹੈ ਤਪਿਆ ਹੋਇਆ ਇਹ? ਹਰ ਨਾਹ ਨ ਜਿਨ੍ਹਾਂ ਪਾਸ, ਜਿਨ੍ਹਾਂ ਕੋਲ ਮਾਲਕ ਦੇ ਰੱਬ ਦੇ ਗੁਣ ਨਹੀਂ ਹਨ। ਤੇ ਦੂਜੀ ਗੱਲ ਗੁਰੂ ਸਾਹਿਬ ਜੀ ਨੇ ਅਖੀਰ ਪੰਕਤੀ 'ਚ ਕੀਤੀ, ਮਹਾਰਾਜ ਕਹਿੰਦੇ ਆਸਾੜ ਸੁਹੰਦਾ ਤਿਸ ਲੱਗੇ। ਤੇ ਆਸਾੜ ਦਾ ਮਹੀਨਾ ਸਾਰਿਆਂ ਲਈ ਸੋਹਣਾ ਵੀ ਨਹੀਂ ਹੁੰਦਾ, ਖੂਬਸੂਰਤ ਵੀ ਨਹੀਂ ਹੁੰਦਾ। ਉਹਦੇ ਲਈ ਵੀ ਗੁਰੂ ਸਾਹਿਬ ਕਹਿੰਦੇ ਕੁਝ ਕੁ ਲੋਕ ਨੇ, ਕੌਣ ਨੇ? ਤਿਸ ਲੱਗੈ, ਕਿਹਨੂੰ? ਜਿਸ ਮਨ ਹਰ ਚਰਨ ਨਿਵਾਸ, ਜਿਹਦੇ ਮਨ ਵਿੱਚ ਪਰਮੇਸ਼ਰ ਦੇ ਚਰਨ ਨਿਵਾਸ ਹਨ, ਪਰਮੇਸ਼ਰ ਦੇ ਗੁਣ ਮੌਜੂਦ ਨੇ, ਉਹਦੇ ਲਈ ਸੁਹੰਦਾ ਹੈ। ਹੁਣ ਅਸੀਂ ਇਹ ਦੇਖਣਾ ਵੀ ਸਾਡਾ ਰਸਤਾ ਕਿਹੜਾ ਹੈ, ਹਰ ਨਾਂ ਨਾ ਜਿਨ੍ਹਾਂ ਪਾਸ ਵਾਲਾ ਜਾਂ ਜਿਸ ਮਨ ਹਰ ਚਰਨ ਨਿਵਾਸ। ਜੇ ਹਰ ਨਾਂ ਨਾ ਜਿਨ੍ਹਾਂ ਪਾਸ, ਸਾਡੇ ਅੰਦਰ ਤਪਸ਼ ਰਵੇਗੀ ਈਰਖਾ ਦੀ, ਕ੍ਰੋਧ ਦੀ, ਗੁੱਸੇ ਦੀ, ਵਿਸ਼ੇ ਵਿਕਾਰ ਦੀ, ਤ੍ਰਿਸ਼ਨਾ ਦੀ। ਪਰ ਜੇ ਅਸੀਂ ਜਿਸ ਮਨ ਹਰ ਚਰਨ ਨਿਵਾਸ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਫਿਰ ਗੁਰੂ ਸਾਹਿਬ ਕਹਿੰਦੇ ਉਹਦੇ ਅੰਦਰ ਤਪਸ਼ ਨਹੀਂ ਹੋਵੇਗੀ, ਆਸਾੜ ਸੁਹੰਦਾ ਤਿਸ ਲੱਗੇ, ਉਹਨੂੰ ਇਹ ਸੋਹਣਾ ਲੱਗੇਗਾ। ਸੋ ਆਓ ਸਤਿਗੁਰੂ ਜੀ ਜੋ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ, 12ਵਾਂ ਬਾਣੀ ਬਾਰੇ ਆਪ ਜੀ ਜਾਣੂ ਹੀ ਹੋ। 12 ਮਹੀਨੇ ਨੇ, ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ। ਚੇਤ ਮਹੀਨਾ 12ਵਾਂ ਬਾਣੀ ਦੇ ਵਿੱਚ ਪਹਿਲਾ ਮਹੀਨਾ ਗਿਣਿਆ ਗਿਆ। 14 ਸ਼ਬਦ ਨੇ ਕਿਰਤ ਕਰਮ ਕੇ ਵਿਛੜੇ, ਇੱਕ ਸ਼ੁਰੂਆਤ ਕੀਤੀ ਗਈ ਵਿਛੋੜੇ ਦਾ ਅਹਿਸਾਸ। 14ਵਾਂ ਸ਼ਬਦ ਮਿਲਾਪ ਦਾ ਹੈ, ਜਿਨ ਜਿਨ ਨਾਮ ਧਿਆਇਆ, ਸ਼ੁਕਰ ਕੀਤਾ ਗਿਆ ਵੀ ਜਿਨ੍ਹਾਂ ਨੇ ਇਹ ਕਾਰਜ ਸਫਲ ਕਰ ਲਿਆ ਨਾਮ ਨੂੰ ਧਿਆਨ ਕਰਕੇ। ਸੋ ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ। ਮਹਾਰਾਜ ਕਹਿੰਦੇ ਆਸਾੜ ਤਪੰਦਾ ਤਿਸ ਲਗੈ ਹਰ ਨਾਹ ਨਾ ਜਿਨ੍ਹਾਂ ਪਾਸ। ਜਿਨ੍ਹਾਂ ਦੇ ਕੋਲ ਮਾਲਕ ਨਹੀਂ ਨਾ, ਪਰਮਾਤਮਾ ਨਹੀਂ, ਪਰਮਾਤਮਾ ਦੇ ਗੁਣ ਨਹੀਂ, ਰੱਬ ਦਾ ਕੋਲ ਹੋਣਾ ਉਹਦੇ ਗੁਣ ਅੰਦਰ ਹੋਣੇ, ਜਿਹਦੇ ਕੋਲ ਨਹੀਂ, ਗੁਰੂ ਸਾਹਿਬ ਕਹਿੰਦੇ ਉਹਨਾਂ ਦੇ ਲਈ ਇਹ ਮਹੀਨਾ ਬਾਹਰੋਂ ਵੀ ਤਪਿਆ ਤੇ ਅੰਦਰੋਂ ਵੀ ਤਪਿਆ। ਹੁਣ ਧਿਆਨ ਦਈਏ ਆਪਾਂ, ਨਾਲ ਇਤਿਹਾਸਕ ਪੱਖ ਵੀ ਆਪਾਂ ਵਿਚਾਰ ਲਈਏ, ਸਾਂਝ ਪਾ ਲਈਏ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਦਿਹਾੜਾ ਆਪਾਂ ਮਨਾਇਆ। ਹਰ ਵਾਰ ਆਪਾਂ ਕਹਿੰਦੇ ਹਾਂ ਵੀ ਆਪਾਂ ਲੰਗਰਾਂ ਤੱਕ ਸੀਮਿਤ ਰਹਿ ਜਾਂਦੇ ਹਾਂ। ਜਿਹੜੇ ਕਾਰਨ ਕਰਕੇ, ਸ਼ਬਦ ਨੂੰ ਧਿਆਨ ਨਾਲ ਸੁਣਿਓ, ਜਿਹੜੇ ਕਾਰਨ ਕਰਕੇ ਗੁਰੂ ਅਰਜਨ ਸਾਹਿਬ ਜੀ ਨੇ ਸ਼ਹੀਦੀ ਦਿੱਤੀ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਸੱਚ ਬਾਣੀ ਲੋਕਾਂ ਤੱਕ ਪਹੁੰਚੇ, ਕੋਈ ਸਮਝੌਤਾ ਨਹੀਂ ਕਰਨਾ। ਜਿਹੜੇ ਕਾਰਨ ਕਰਕੇ ਗੁਰੂ ਸਾਹਿਬ ਜੀ ਨੇ ਸ਼ਹੀਦੀ ਦਿੱਤੀ, ਉਹ ਕਾਰਨ ਅਸੀਂ ਛੱਡ ਦਿੱਤਾ, ਉਹ ਬਾਣੀ ਦਾ ਲੜ ਅਸੀਂ ਛੱਡ ਦਿੱਤਾ ਤੇ ਸਾਡੇ ਕੋਲ ਸ਼ਹੀਦੀ ਦਿਹਾੜਾ ਪਹੁੰਚ ਗਿਆ, ਸ਼ਹੀਦੀ ਦਿਹਾੜਾ ਮਨਾ ਲਿਆ। ਇਸ ਲਈ ਬੇਨਤੀ ਸੀ, ਜ਼ਰੂਰ ਇਤਿਹਾਸ ਪੜ੍ਹੋ। ਮਹਾਰਾਜ ਕਹਿੰਦੇ ਜਿਨ੍ਹਾਂ ਕੋਲ ਰੱਬ ਦੇ ਗੁਣ ਨਹੀਂ, ਉਹਨਾਂ ਦੇ ਅੰਦਰ ਕੀ ਵਰਤਦਾ ਹੈ? ਜ਼ਹਿਰ। ਉਹਨਾਂ ਦੇ ਅੰਦਰ ਕੀ ਵਰਤਦਾ ਹੈ? ਤਪਸ਼। ਅੰਦਰੋਂ ਸੜੇ ਹੋਏ ਨੇ, ਵਿਸਰ ਗਈ ਸਭ ਤਾਤ ਪਰਾਈ। ਪਰ ਜਿਹੜੇ ਜਬ ਤੇ ਸਾਧ ਸੰਗਤ ਮੋਹਿ ਪਈ, ਸੰਗਤ ਦਾ, ਗੁਰੂ ਦੀ ਵਿਚਾਰ ਦਾ ਹਿੱਸਾ ਬਣ ਜਾਂਦੇ ਨੇ, ਗ੍ਰਹਿਣ ਕਰ ਲੈਂਦੇ ਨੇ, ਉਹਨਾਂ ਦੀ ਤਪਸ਼ ਖਤਮ ਹੋ ਜਾਂਦੀ ਹੈ। ਲਾਹੌਰ 1606 ਈਸਵੀ, ਗੁਰੂ ਅਰਜਨ ਸਾਹਿਬ ਮਹਾਰਾਜ, ਤਸ਼ੱਦਦ ਸਤਿਗੁਰੂ ਜੀ ਨੂੰ ਸ਼ਹੀਦੀ ਦਿੱਤੀ ਜਾ ਰਹੀ ਹੈ। ਹੁਣ ਜਿਹੜੇ ਗੁਰੂ ਸਾਹਿਬ ਜੀ ਨੂੰ ਸ਼ਹੀਦ ਕਰ ਰਹੇ ਨੇ, ਜੋ ਉੱਥੇ ਮੌਜੂਦ ਨੇ ਅਹਿਲਕਾਰ, ਸਿਪਾਹੀ, ਰਾਜਨੀਤਿਕ ਸੰਬੰਧ ਰੱਖਣ ਵਾਲੇ, ਕੁਝ ਧਾਰਮਿਕ ਸੰਬੰਧ ਰੱਖਣ ਵਾਲੇ ਵੀ ਸੀ, ਕਿਉਂਕਿ ਉਹਨਾਂ ਦੇ ਮੁਤਾਬਕ ਤੇ ਧਰਮੀ ਸੀ, ਉਹਨਾਂ ਦੇ ਮੁਤਾਬਕ, ਸੱਚ ਵਿੱਚ ਨਹੀਂ। ਉਹਨਾਂ ਨੂੰ ਸਹੂਲਤਾਂ ਵੀ ਸਨ, ਉਹਨਾਂ ਨੂੰ ਹਰ ਇੱਕ ਐਸ਼ੋ ਪ੍ਰਸਤੀ ਦੀਆਂ ਹੋਰ ਚੀਜ਼ਾਂ, ਸਹੂਲਤਾਂ, ਚੀਜ਼ਾਂ ਆਫਰ ਕੀਤੀਆਂ ਗਈਆਂ ਹੋਣਗੀਆਂ। ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਕਰਨਾ, ਅੰਦਰੋਂ ਸੜੇ ਹੋਏ ਸਨ, ਉਹਨਾਂ ਦੇ ਅੰਦਰ ਈਰਖਾ ਸੀ। ਮੇਰਾ ਖਿਆਲ ਹੈ ਵੀ ਇੰਨੀ ਬਾਹਰ ਦੀ ਤਪਸ਼ ਨਹੀਂ ਮਨੁੱਖ ਦਾ ਨੁਕਸਾਨ ਕਰਦੀ, ਜਿੰਨਾ ਅੰਦਰਲੀ ਤਪਸ਼ ਬੰਦੇ ਦਾ ਨੁਕਸਾਨ ਕਰ ਦਿੰਦੀ ਹੈ। ਜ਼ਹਿਰ ਹੈ ਜੀ, ਜ਼ਹਿਰ। ਦੋ ਤਰ੍ਹਾਂ ਦੀ ਜ਼ਹਿਰ ਹੁੰਦੀ ਹੈ। ਇੱਕ ਜ਼ਹਿਰ ਕਿਸੇ ਬੰਦੇ ਨੇ ਕਿਤੋਂ ਖਰੀਦ ਕੇ ਸ਼ੀਸ਼ੀ ਦੇ ਵਿੱਚ ਲਿਆ ਕੇ ਘਰ ਰੱਖ ਲਈ, ਹਲੇ ਪੀਤੀ ਨਹੀਂ, 2 ਮਹੀਨੇ, 4 ਮਹੀਨੇ ਉਹ ਸ਼ੀਸ਼ੀ ਦੇ ਵਿੱਚ ਜ਼ਹਿਰ ਪਈ ਰਹੀ। 2-4 ਮਹੀਨੇ ਬਾਅਦ ਜਦੋਂ ਉਹ ਪੀਏਗਾ, ਉਦੋਂ ਜ਼ਹਿਰ ਅਸਰ ਕਰੇਗੀ, ਉਦੋਂ ਅਸਰ ਕਰੇਗੀ ਜ਼ਹਿਰ। ਪਰ ਜਦੋਂ ਤੱਕ ਪਈ ਹੈ, ਸ਼ੀਸ਼ੀ ਦੇ ਵਿੱਚ ਪਈ ਹੈ, ਉਹ ਸ਼ੀਸ਼ੀ ਨੂੰ, ਉਸ ਬੋਤਲ ਨੂੰ ਕੋਈ ਨੁਕਸਾਨ ਨਹੀਂ ਕਰਦੀ। ਦੂਜੀ ਜ਼ਹਿਰ ਹੈ ਮਨੁੱਖ ਦੇ ਅੰਦਰ ਈਰਖਾ, ਸਾੜਾ, ਕ੍ਰੋਧ। ਇਹ ਜ਼ਹਿਰ ਮਨੁੱਖ ਦੇ ਅੰਦਰ ਹੀ ਪਈ ਹੈ ਤੇ ਇਹਨੂੰ ਨੁਕਸਾਨ ਨਿਤਾਂ ਪ੍ਰਤੀ ਦੇ ਰਹੀ ਹੈ। ਇਹਨੂੰ ਹਮੇਸ਼ਾ ਹੀ ਅੰਦਰੋਂ ਗਾਲ ਰਹੀ ਹੈ, ਸਾੜ ਰਹੀ ਹੈ। ਇਹਦੇ ਅੰਦਰ ਗੁਣਾਂ ਨੂੰ, ਹਰ ਬਿਸਰਤ ਤੇਰੇ ਗੁਣ ਗਲਿਆ ਕਰ ਰਹੀ ਹੈ, ਜਿਹੜੀ ਸਾਡੇ ਅੰਦਰ ਬੁਰਿਆਈ, ਵਿਸ਼ੇ ਵਿਕਾਰ ਦੀ ਜ਼ਹਿਰ ਪਈ ਹੈ। ਤੋ ਜਿਹੜੇ ਵੀ ਉਸ ਸਮੇਂ ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਕਰਨ ਵਾਲੇ ਹਨ, ਉਹ ਤਪੇ ਹੋਏ ਹਨ। ਸਿਪਾਹੀ ਵੀ, ਸ਼ਹੀਦ ਕਰਨ ਵਾਲੇ ਵੀ, ਰਾਜਨੀਤਿਕ ਦੂਤ ਵੀ, ਚੰਦੂ ਵੀ, ਜੋ ਵੀ ਉੱਥੇ ਮੌਜੂਦ ਸਨ, ਰੇਤ ਵੀ, ਮੌਸਮ ਵੀ, ਕੜਾਹਾ ਵੀ, ਜਲ ਵੀ, ਜੋ ਵੀ ਸੀ ਤਪਿਆ ਹੋਇਆ। ਇਸ ਸਾਰੀ ਤਪਸ਼ ਦੇ ਵਿਚਕਾਰ ਕੌਣ ਸਨ? ਸ਼ੀਤਲ ਥੀਵੀ ਨਾਨਕਾ ਜਪੰਦੜੋ ਹਰ ਨਾਮ। ਗੁਰੂ ਅਰਜਨ ਸਾਹਿਬ ਮਹਾਰਾਜ। ਮਹਾਰਾਜ ਕਹਿੰਦੇ, ਤੁਹਾਡਾ ਜ਼ਬਰ ਹੈ ਤੇ ਮੇਰਾ ਸਬਰ ਹੈ।
ਜੋ ਕਾਰਜ ਮੈਂ ਕਰਨਾ ਸੀ ਉਹ ਕਰ ਆਇਆ। ਇਹ ਤਸ਼ੱਦਦ ਤੇ ਸ਼ਹੀਦੀ ਵੀ ਬੜਾ ਵੱਡਾ ਰੋਲ ਅਦਾ ਕਰੇਗੀ, ਸਗੋਂ ਉਸ ਸੱਚ ਦੇ ਕਾਰਜ ਦੇ ਉੱਤੇ ਹੋਰ ਪੱਕੀ ਮੋਹਰ ਲੱਗ ਜਾਏਗੀ। ਕਈ ਵਾਰ ਨਾ ਕਿਸੇ ਦਾ ਜਾਣਾ ਸੱਚ ਨੂੰ ਹੋਰ ਗੂੜ੍ਹਾ ਤੇ ਉਜਾਗਰ ਕਰ ਜਾਂਦਾ ਹੈ। ਜਿਹੜਾ ਤੁਸੀਂ ਪੜ੍ਹਿਆ ਹੋਵੇਗਾ ਸੁਕਰਾਤ, ਅਖੀਰ ਮੌਕੇ ਜ਼ਹਿਰ ਦਿੱਤੀ ਗਈ, ਉਹਨੂੰ ਕਹਿੰਦੇ ਵੀ ਤੂੰ ਹੁਣ ਮਰਨ ਲੱਗਿਆ। ਉਹ ਕਹਿੰਦਾ ਹਾਂ, ਪਰ ਯਾਦ ਰੱਖੋ ਜਿਹੜੇ ਢੰਗ ਨਾਲ ਤੁਸੀਂ ਮੈਨੂੰ ਜ਼ਹਿਰ ਦੇ ਕੇ ਮਾਰ ਰਹੇ ਹੋ, ਮੇਰਾ ਨਾਮ ਅਮਰ ਹੋ ਜਾਣਾ ਹੈ, ਲੋਕਾਂ ਨੂੰ ਹੋਰ ਪਤਾ ਲੱਗ ਜਾਣਾ। ਕਿੰਨੇ ਇਤਿਹਾਸਕ ਪੱਖ ਤੁਸੀਂ ਦੇਖ ਲਓ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਚਾਂਦਨੀ ਚੌਂਕ 1675, ਤਿੰਨ ਸਿੱਖ ਪਹਿਲਾਂ ਸ਼ਹੀਦ ਕੀਤੇ ਜਾ ਰਹੇ ਨੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਉਹ ਕਹਿੰਦੇ ਵੀ ਹੁਣ ਤੁਸੀਂ ਸਰੀਰਕ ਤੌਰ ਤੇ ਰਹਿਣਾ ਨਹੀਂ, ਕੁਝ ਪਲਾਂ ਦੀ ਗੱਲ ਹੈ। ਕਹਿੰਦੇ ਤੁਹਾਡਾ ਭੁਲੇਖਾ ਹੈ, ਜਿਹੜੇ ਤਰੀਕੇ ਅਪਣਾ ਕੇ ਤੁਸੀਂ ਸ਼ਹੀਦ ਕਰ ਰਹੇ ਹੋ, ਇਹਦੇ ਨਾਲ ਹੋਰ ਸੱਚ ਗੂੜ੍ਹਾ ਤੇ ਸੱਚ ਵੱਡਾ ਹੋਵੇਗਾ, ਸੱਚ ਵਿਸ਼ਾਲ ਹੋਵੇਗਾ। ਭਾਈ ਲੱਖੀ ਸ਼ਾਹ ਵਣਜਾਰਾ, ਘਰ ਸਾੜ ਦਿੱਤਾ, ਦਿੱਲੀ ਦੀ ਧਰਤੀ, ਇਤਿਹਾਸ ਪੜ੍ਹੋ। ਕਹਿੰਦੇ ਜੀ ਘਰ ਸੜ ਗਿਆ, ਪਰ ਨਹੀਂ, ਜਿੰਨੇ ਬਾਕੀ ਘਰ ਸਨ ਉਹਨਾਂ ਨੂੰ ਕੋਈ ਨਤਮਸਤਕ ਹੁੰਦਾ ਹੈ? ਬਾਕੀ ਘਰਾਂ ਬਾਰੇ ਕਿਸੇ ਨੂੰ ਪਤਾ ਹੈ? ਬਾਕੀ ਘਰ ਤੇ ਮੌਜੂਦ ਸਨ, ਪਰ ਉਹ ਜਾਣ ਦਾ ਤਰੀਕਾ ਹੀ ਇੰਨਾ ਸੱਚ ਦੇ ਵਿੱਚ ਜੁੜਿਆ ਹੋਇਆ ਸੀ ਕਿ ਉਹ ਹਮੇਸ਼ਾ ਵਾਸਤੇ ਅਮਰ ਹੋ ਗਏ। ਜਿਨ੍ਹਾਂ ਨੂੰ ਅਸੀਂ ਯਾਦ ਕਰਦੇ ਹਾਂ, ਹਮੇਸ਼ਾ ਵਾਸਤੇ ਅਮਰ ਹੋ ਗਏ। ਤੇ ਜ਼ੁਲਮ ਕਰਨ ਵਾਲਿਆਂ ਦਾ ਭੁਲੇਖਾ ਸੀ, ਤਪੇ ਹੋਏ ਸਨ, ਸੜੇ ਹੋਏ ਸਨ, ਤੇ ਸ਼ਾਂਤੀ ਦੀ ਮੂਰਤ, ਸੱਚ ਦੀ ਮੂਰਤ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ। ਤਾਂ ਕਰਕੇ ਗੁਰੂ ਸਾਹਿਬ ਕਹਿੰਦੇ ਆਸਾੜ ਤਪੰਦਾ ਤਿਸ ਲੱਗੈ, ਸਭ ਨੂੰ ਨਹੀਂ ਲੱਗਦਾ। ਹਰ ਨਾਂ ਨਾ ਜਿਨਾ ਪਾਸ, ਜਿਹਨੂੰ ਰੱਬ ਦੇ ਗੁਣ ਵਿਸਰ ਗਏ, ਅਸਲ ਦੇ ਵਿੱਚ ਇਹ ਤਪਸ਼ ਉਹਦੇ ਲਈ ਹੈ। ਜਗ ਜੀਵਨ ਪੁਰਖ ਤਿਆਗ ਕੈ, ਪੂਰੇ ਜਗਤ ਨੂੰ ਜੀਵਨ ਦੇਣ ਵਾਲੇ ਅਕਾਲ ਪੁਰਖ ਦਾਤੇ ਨੂੰ ਵਿਸਾਰ ਦਿੱਤਾ ਉਸ ਬੰਦੇ ਨੇ। ਤੇ ਕੀ ਕੀਤਾ ਜੀ? ਮਾਣਸ ਸੰਧੀ ਆਸ, ਸੰਧੀ ਦਾ ਅਰਥ ਹੁੰਦਾ ਦੀ, ਮਨੁੱਖਾਂ ਦੀ ਆਸ ਤੱਕ ਲਈ, ਜਿਹਨੂੰ ਅਸੀਂ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ 'ਚ ਪੜ੍ਹਦੇ ਹਾਂ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੇ ਭਗਵਾਨ। ਸਾਡੇ ਤੇ ਇਹੋ ਜਿਹੇ ਸਿਸਟਮ ਬਣ ਗਏ ਜੀ, ਅਕਸਰ ਬੇਨਤੀ ਹੁੰਦੀ ਹੈ, ਇੱਥੇ ਵੀ ਬਾਬਾ ਜੀ ਦੀ ਫੋਟੋ, ਇੱਥੇ ਵੀ ਬਾਬਾ ਜੀ ਦੀ ਫੋਟੋ, ਨਾਲ ਸੁਖਮਨੀ ਸਾਹਿਬ ਦਾ ਗੁਟਕਾ ਪਿਆ, ਉਹਦੇ 'ਚ ਲਿਖਿਆ ਹੋਇਆ ਸੁਖਮਨੀ ਸਾਹਿਬ ਦੇ ਗੁਟਕੇ 'ਚ ਲਿਖਿਆ ਹੋਇਆ ਹੈ, ਮਾਨੁਖ ਕੀ ਟੇਕ ਬਿਰਥੀ ਸਭ ਜਾਣ। ਇੱਥੇ ਫਲਾਣੇ ਮਹਾਂਪੁਰਸ਼ ਦੀ ਫੋਟੋ, ਇੱਥੇ ਫਲਾਣੇ ਮਹਾਂਪੁਰਸ਼ ਦੀ ਫੋਟੋ, ਫੋਟੋ ਦੇ ਨਾਲ ਗੁਟਕਾ ਪਿਆ, ਗੁਟਕਾ ਚੁੱਕ ਕੇ ਪਾਠ ਕਰ ਲਿਆ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੇ ਭਗਵਾਨ। ਉਹਨਾਂ ਮਹਾਂਪੁਰਸ਼ਾਂ ਦੀ, ਦੇਹਧਾਰੀਆਂ ਦੀ ਫੋਟੋ ਦੇ ਕੋਲ ਫੇਰ ਗੁਟਕਾ ਲਪੇਟ ਕੇ ਰੱਖ ਦਿੱਤਾ, ਮੱਥਾ ਟੇਕ ਦਿੱਤਾ ਉਹਨਾਂ ਫੋਟੋਆਂ ਨੂੰ। ਪੜ੍ਹੀ ਜਾ ਰਹੇ ਹਾਂ। ਮਹਾਰਾਜ ਕਹਿੰਦੇ, ਜਗ ਜੀਵਨ ਪੁਰਖ ਤਿਆਗ ਕੈ ਮਾਣਸ ਸੰਧੀ ਆਸ। ਉਹ ਮਨੁੱਖਾਂ ਦੀ ਆਸ ਛੱਡ ਕੇ, ਦੇਹ ਧਾਰੀ ਨੂੰ ਛੱਡ ਕੇ, ਦੇਹੀ ਮੈਂ ਇਸ ਕਾ ਬਿਸ਼ਰਾਮ। ਗੁਰੂ ਦੇ ਗਿਆਨ ਨੂੰ ਆਪਣੇ ਅੰਦਰ ਪਾ ਕੇ ਉਹ ਆਪਣੀ ਸਮਝ ਗੁਰੂ ਕਿਰਪਾ ਦਾ ਪਾਤਰ ਬਣਦਾ ਹੈ। ਦੁਈਐ ਭਾਏ ਵਿਗੁਚੀਐ, ਗਲ ਪਈਅਸ ਜਮ ਕੀ ਫਾਂਸ। ਜਿਹੜੇ ਇੱਕ ਦਾਤੇ ਦੇ ਪਿਆਰ ਨੂੰ ਛੱਡ ਕੇ ਹੋਰ ਆਸਰਿਆਂ ਵਿੱਚ ਖੁਆਰ ਹੁੰਦੇ ਨੇ, ਸਤਿਗੁਰੂ ਕਹਿੰਦੇ ਮਾਨੋ ਉਹਨਾਂ ਦੇ ਗਲ ਦੇ ਵਿੱਚ ਜਮਾਂ ਦੀ ਫਾਹੀ ਪੈ ਜਾਂਦੀ ਹੈ। ਜਿਹਾ ਬੀਜੈ ਸੋ ਲੁਣੈ, ਜਿਹੋ ਜਿਹੇ ਖਿਆਲ ਉਹ ਚਿਤਵਦੇ ਨੇ। ਕਿਹੜਾ ਬੀਜ ਅਸੀਂ ਬੀਜ ਰਹੇ ਹਾਂ? ਜਿਹੜਾ ਧਰਤੀ ਤੇ ਬੀਜ ਬੋਇਆ ਜਾਂਦਾ ਹੈ, ਉਹ ਬੀਜ ਕਿਸੇ ਨੇ ਬੋਇਆ, ਕਿਸੇ ਨੇ ਉਹਦੀ ਸੰਭਾਲ ਕੀਤੀ, ਕਿਸੇ ਨੇ ਉਹਨੂੰ ਕੱਟਿਆ, ਦਾਣੇ ਨੂੰ ਸਾਂਭਿਆ, ਮੰਡੀ 'ਚ ਗਏ, ਖਰੀਦਿਆ ਕਿਸੇ ਨੇ, ਖਾਧਾ ਕਿਸੇ ਨੇ। ਪਰ ਗੁਰੂ ਸਾਹਿਬ ਕਹਿੰਦੇ, ਪਰ ਜਿਹੜੇ ਖਿਆਲ ਤੁਸੀਂ ਸੋਚੋਗੇ, ਜਿਹੋ ਜਿਹੇ ਆਪਣੀ ਸੁਰਤ ਵਿੱਚ ਬੀਜ ਬੀਜੋਗੇ, ਉਹੋ ਜਿਹਾ ਬੰਦਾ ਬਣ ਜਾਂਦਾ ਹੈ। ਜਿਹਾ ਬੀਜੈ, ਜਿਹਨੂੰ ਬਾਣੀ ਦੇ ਵਿੱਚ ਲਿਖਿਆ ਹੋਇਆ ਨਾ ਵੀ ਅੱਖਰ ਲਿਖੇ ਸੇਈ ਗਾਵਾਂ। ਜਿਹੜੇ ਸੱਚ ਦੇ ਅੱਖਰ, ਧੁਰ ਕੀ ਬਾਣੀ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਜਿਹੜੇ ਲਿਖ ਦਿੱਤੇ ਨਾ, ਉਹੀ ਗਾਣੇ ਹਨ। ਉਹ ਸੱਚ ਦੇ ਅੱਖਰ ਹਨ, ਸੱਚ ਦੀ ਇਬਾਦਤ ਹੈ। ਅੱਖਰ ਲਿਖੇ ਜੋ ਬੀਜ ਦਿੱਤਾ, ਸੇਈ ਗਾਵਾਂ, ਅਵਰ ਨਾ ਜਾਣਾ ਬਾਣੀ। ਮਹਾਰਾਜ ਕਹਿੰਦੇ, ਜਿਹਾ ਬੀਜੈ ਸੋ ਲੁਣੈ, ਮੱਥੇ ਜੋ ਲਿਖਿਆਸ। ਰੈਣ ਵਿਹਾਣੀ ਪਛੁਤਾਣੀ। ਹੁਣ ਜਿਹਨੇ ਬੁਰੇ ਲੇਖ ਲਿਖੇ ਨੇ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖਣਾ ਲੇਖ, ਆਪਨੜੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਜਿਹਨੇ ਲੇਖ ਹੀ ਬੁਰੇ ਲਿਖੇ ਨੇ, ਸਤਿਗੁਰੂ ਕਹਿੰਦੇ ਮੱਥੇ ਜੋ ਲਿਖਿਆਸ, ਫਿਰ ਕੀ ਹੱਥ ਕੀ ਲੱਗਿਆ? ਰੈਣ ਵਿਹਾਣੀ, ਜ਼ਿੰਦਗੀ ਬਤੀਤ ਹੋ ਗਈ, ਜ਼ਿੰਦਗੀ ਲੰਘਦੀ ਜਾ ਰਹੀ ਹੈ, ਤੇ ਹੱਥ ਕੀ ਆਇਆ? ਪਛੁਤਾਣੀ, ਪਛਤਾਵਾ। ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਇਹ ਹੈ ਪਛਤਾਵਾ। ਏ ਮਨ ਪਿਆਰਿਆ, ਤੂੰ ਸਦਾ ਸੱਚ ਸਮਾਲੇ। ਇਹ ਕੁਟੰਬ ਤੂੰ ਜੇ ਦੇਖਦਾ, ਚੱਲੇ ਨਾਹੀ ਤੇਰੇ ਨਾਲੇ। ਬੁਰਿਆਈ ਦਾ, ਵਿਸ਼ੇ ਵਿਕਾਰ ਦਾ, ਜੋ ਅਸੀਂ ਆਪਣੇ ਖਿਆਲਾਂ ਦੇ ਕੋਲ ਕੁਟੰਬ ਰੱਖਦੇ ਨੇ। ਇੱਕ ਪਰਿਵਾਰ ਹੁੰਦਾ ਸਾਡੇ ਮਾਤਾ ਜੀ, ਪਿਤਾ ਜੀ, ਭੈਣ ਭਰਾ, ਉਹਨਾਂ ਨਾਲ ਆਪਾਂ ਹਮੇਸ਼ਾ ਨਹੀਂ ਰਹਿੰਦੇ, ਉਹਨਾਂ ਨਾਲ ਹਮੇਸ਼ਾ ਹੀ ਥੋੜ੍ਹਾ ਆਪਾਂ ਰਹਿੰਦੇ ਹਾਂ। ਸਾਡੇ ਮਾਂ-ਬਾਪ, ਬੱਚੇ ਅਸੀਂ ਹਾਂ, ਅੱਗੇ ਸਾਡੇ ਬੱਚੇ, ਉਹਨਾਂ ਨੇ ਜ਼ਿੰਦਗੀ ਦਾ ਰਸਤਾ ਕੋਈ ਹੋਰ ਹੈ। ਇੱਕ ਕੁਟੰਬ ਅਸੀਂ ਆਪਣੇ ਨਾਲ ਰੱਖਦੇ ਹਾਂ, ਉਹ ਖਿਆਲਾਂ ਦਾ ਕੁਟੰਬ।
ਮਹਾਰਾਜ ਕਹਿੰਦੇ ਜੇ ਤੂੰ ਬੁਰੇ ਖਿਆਲਾਂ ਦਾ ਕੁਟੰਬ ਪਾਲ ਲਿਆ, ਚਲਾਕੀ, ਦਵੈਸ਼, ਈਰਖਾ, ਸਾੜਾ, ਇਹ ਕੁਟੰਬ ਤੇਰੇ ਨਾਲ ਨਹੀਂ ਜਾਣਾ। ਸੱਜਣ ਸੇ ਨਾਲ ਮੈਂ ਚਲਦਿਆਂ ਨਾਲ ਚੱਲਣ। ਇੱਕ ਸੱਜਣ ਕੁਟੰਬ ਹੈ, ਚੰਗੇ ਗੁਣਾਂ ਦਾ ਕੁਟੰਬ। ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੇ ਨਾਹੀ ਤਿਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਰੈਣ ਵਿਹਾਣੀ ਪਛੋਤਾਣੀ, ਉੱਠ ਚੱਲੀ ਗਈ ਨਿਰਾਸ। ਨਿਰਾਸ਼ ਹੋ ਕੇ, ਖਾਲੀ ਹੋ ਕੇ, ਜਦੋਂ ਇਹਨਾਂ ਸਵਾਸਾਂ ਦੇ ਬਦਲੇ ਕੁਝ ਖੱਟਿਆ ਹੀ ਨਹੀਂ, ਸੌਦਾ ਵਣਜ ਹੀ ਚੰਗਾ ਨਹੀਂ ਕੀਤਾ, ਗੁਰੂ ਸਾਹਿਬ ਕਹਿੰਦੇ ਇਹ ਮਨੁੱਖ ਖੁਆਰ ਹੋ ਕੇ ਜਾਂਦਾ ਹੈ। ਹੁਣ ਦੂਜਾ ਪੱਖ ਆ ਗਿਆ, ਜਿਨ੍ਹਾਂ ਨੇ ਹਰ ਚਰਨ ਨਿਵਾਸ ਕਰਨਾ ਹੈ ਮਨ ਦੇ ਵਿੱਚ। ਜਿਨ ਕੋ ਸਾਧੂ ਭੇਟੀਐ, ਜਿਨ੍ਹਾਂ ਨੂੰ ਸਤਿਗੁਰੂ ਮਿਲ ਗਿਆ, ਸੋ ਦਰਗਾਹ ਹੋਏ ਖਲਾਸ। ਉਹ ਮੰਨੈ ਪਤ ਸਿਉ ਪ੍ਰਗਟ ਜਾਏ, ਉਹ ਲੋਕ ਇੱਜ਼ਤ ਦੇ ਨਾਲ ਚੱਲਿਆ ਪਤ ਸਿਉ, ਜਨਮ ਸਵਾਰ ਵਾਜਾ ਵਾਏ ਸੀ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਹੇ ਮੇਰੇ ਮਾਲਕ ਜੀ, ਕਿਰਪਾ ਕਰੋ, ਤੇਰੇ ਦਰਸ਼ਨ ਤੇ ਮਿਲ ਜਾਣੇ ਨੇ, ਦਰਸ਼ਨ ਦੂਰ ਨਹੀਂ ਹਨ, ਪਰ ਦਰਸ਼ਨਾਂ ਤੋਂ ਵੀ ਉੱਤਮ ਹੈ ਮੈਨੂੰ ਪਿਆਸ ਲੱਗ ਜਾਏ। ਕਈ ਵਾਰੀ ਪਾਣੀ ਬਹੁਤ ਹੁੰਦਾ ਹੈ, ਪਿਆਸ ਨਹੀਂ ਹੁੰਦੀ, ਪਰ ਉਹਦੀ ਹਾਲਤ ਅਸੀਂ ਦੇਖੀਏ ਜਿਹਨੂੰ ਪਿਆਸ ਹੀ ਨਹੀਂ ਲੱਗ ਰਹੀ। ਕਿਸੇ ਸਮੇਂ ਸਿੱਖ ਸਨ ਜੰਗਲਾਂ 'ਚ ਰਹਿਣ ਵਾਲੇ, ਤਸ਼ੱਦਦਾਂ ਸਹਿਣ ਵਾਲੇ, ਸਿਰਾਂ ਦੇ ਮੁੱਲ ਪਏ ਹੋਏ, ਭੁੱਖੇ ਭਾਣੇ, ਪਰ ਫਿਰ ਵੀ ਉਹ ਬਾਣੀ ਪੜ੍ਹਦੇ ਸਨ। ਬਾਣੀ ਦੀ ਪਿਆਸ ਸੀ ਉਹ। ਬਾਣੀ ਕਿਤੇ ਨਾ ਕਿਤੇ ਸਾਡੇ ਬਜ਼ੁਰਗ ਦੇਖੀਏ ਅਸੀਂ, ਸੋਦਰ ਦਾ ਪਾਠ, ਸ਼ਾਮਾਂ ਦਾ ਪਾਠ, ਬਾਣੀ ਦਾ ਪਾਠ, ਚਾਹੇ ਉਹ ਦਿਹਾੜੀ ਕਰਦੇ ਸਨ, ਚਾਹੇ ਸਾਰਾ ਦਿਨ ਉਹਨਾਂ ਨੇ ਧੁੱਪ ਦੇ ਵਿੱਚ ਸਰੀਰਕ ਹੱਡ ਭੰਨਵੀਂ ਮਿਹਨਤ ਕਰਨੀ, ਪਰ ਬਾਣੀ ਦੀ ਪਿਆਸ ਸੀ। ਅੱਜ ਸਹੂਲਤ ਵੱਧ ਗਈ ਤੇ ਬਾਣੀ ਵੀ ਸਾਡੇ ਤੋਂ ਕੋਈ ਦੂਰ ਨਹੀਂ। ਘਰ ਤੋਂ ਕੁਝ ਕਦਮਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਬਾਣੀ ਦੀ ਪੋਥੀ ਵੀ ਅਸੀਂ ਘਰ ਰੱਖ ਸਕਦੇ ਹਾਂ। ਹੋਰ ਕਿੰਨੇ ਮੋਬਾਈਲ ਸਾਧਨ ਨੇ, ਉਹਨਾਂ 'ਚੋਂ ਅਸੀਂ ਬਾਣੀ ਸਰਚ ਕਰਕੇ ਪੜ੍ਹ ਸਕਦੇ ਹਾਂ, ਜੇ ਪਿਆਸ ਹੋਏ। ਪਰ ਜੇ ਪਿਆਸ ਨਹੀਂ, ਫਿਰ ਜਿੰਨਾ ਮਰਜ਼ੀ ਸਾਧਨ ਹੋਏ, ਜਿੰਨਾ ਮਰਜ਼ੀ, ਫਿਰ ਪੜ੍ਹਨੀ ਹੋਣੀ ਅਸੀਂ, ਕਿਉਂਕਿ ਸਾਡੇ ਕੋਲ ਬਹਾਨੇ ਬਹੁਤ ਨੇ। ਬਹਾਨੇ ਸਾਡੇ ਕੋਲ ਨਾ ਪੜ੍ਹਨ ਦਾ ਬਹਾਨਾ ਬਹੁਤ ਹੈ। ਮਹਾਰਾਜ ਕਹਿੰਦੇ ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਇੱਕ ਸ਼ਬਦ ਪੜ੍ਹਦੇ ਆਪਾਂ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ। ਅੱਛਾ, ਨਾਮ ਲੈ ਕੇ ਅਸੀਂ ਰੱਖ ਲੈਣਾ ਹੈ। ਬਾਣੀ ਵਿੱਚ ਨਾਮ ਹੀ ਹੈ। ਜਪਜੀ ਸਾਹਿਬ ਦੀ ਬਾਣੀ, ਸਹਿਜ ਪਾਠ ਸਾਹਿਬ, ਗੁਰੂ ਗ੍ਰੰਥ ਸਾਹਿਬ ਦੀ ਪੋਥੀਆਂ, ਲਿਖਤਾਂ, ਇਹ ਨਾਮ ਹੀ ਹੈ।
ਗੁਰੂ ਸਾਹਿਬ ਨੇ ਅਗਲੀ ਗੱਲ ਵੀ ਕਹੀ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਵੀ ਨਾਮ ਬਾਣੀ ਵੀ ਹੈ, ਪਰ ਉਹਨੂੰ ਪੜ੍ਹਨ ਦਾ, ਸਮਝਣ ਦਾ ਚਾਉ ਵੀ ਹੋਵੇ। ਸਤਿਗੁਰੂ ਕਹਿੰਦੇ, ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਹੇ ਮੇਰੇ ਦਾਤੇ ਮਾਲਕ ਜੀ, ਤੇਰੇ ਤੋਂ ਬਿਨਾ ਮੇਰਾ ਕੋਈ ਹੋਰ ਆਸਰਾ ਨਹੀਂ ਹੈ, ਮੈਂ ਤੇਰੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਹਾਂ। ਅਖੀਰ ਪੰਕਤੀ ਸਤਿਗੁਰੂ ਕਹਿੰਦੇ, ਆਸਾੜ ਸੁਹੰਦਾ ਤਿਸ ਲਗੈ। ਪਹਿਲੀ ਬੇਨਤੀ ਆਪਾਂ ਪਹਿਲੀ ਪੰਕਤੀ ਪੜ੍ਹੀ ਹੈ ਨਾ ਜੀ, ਵੀ ਆਸਾੜ ਤਪੰਦਾ ਤਿਸ ਲਗੈ। ਕਿਹਨੂੰ? ਹਰਿ ਨਾਹ ਨਾ ਜਿਨ੍ਹਾਂ ਪਾਸ, ਜਿਹਦੇ ਕੋਲ ਰੱਬੀ ਗੁਣ ਨਹੀਂ। ਹੁਣ ਗੁਰੂ ਸਾਹਿਬ ਕਹਿੰਦੇ ਆਸਾੜ ਸੁਹੰਦਾ ਤਿਸ ਲਗੈ। ਆਸਾੜ ਦਾ ਮਹੀਨਾ ਖੂਬਸੂਰਤ ਸੋਹਣਾ ਵੀ ਹੈ, ਪਰ ਉਹਨਾਂ ਲਈ ਹੈ ਜਿਸ ਮਨ ਹਰ ਚਰਨ ਨਿਵਾਸ, ਜਿਨ੍ਹਾਂ ਦੇ ਮਨ ਵਿੱਚ ਪਰਮੇਸ਼ਰ ਜੀ ਦੇ ਚਰਨ ਆ ਕੇ ਟਿਕ ਗਏ ਹਨ। ਗੁਰੂ ਦਾ ਉਪਦੇਸ਼, ਗੁਰੂ ਦੇ ਵਿਚਾਰ ਜਿਹਦੇ ਅੰਦਰ ਆ ਕੇ ਟਿਕ ਗਏ, ਸਤਿਗੁਰੂ ਕਹਿੰਦੇ ਉਹਦੇ ਲਈ ਇਹ ਮੌਸਮ, ਇਹ ਜ਼ਿੰਦਗੀ ਖੂਬਸੂਰਤ ਬਣ ਜਾਂਦੀ ਹੈ, ਉਹ ਸ਼ੁਕਰ ਵਿੱਚ ਆ ਜਾਂਦਾ ਹੈ। ਸੋ ਇਹ ਆਪਾਂ ਸਤਿਗੁਰੂ ਦਾ ਪਾਵਨ ਸ਼ਬਦ ਸਾਂਝਾ ਕਰ ਰਹੇ ਸੀ। ਆਸਾੜ ਮਹੀਨੇ ਦੀ ਆਰੰਭਤਾ, ਸਤਿਗੁਰੂ ਜੀ ਕਿਰਪਾ ਕਰਨ, ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਸਾਂਝ ਪਾਈਏ। ਗੁਰੂ ਦੇ ਉਪਕਾਰ।